ਵਿਚਾਰਾਂ ਕਰਕੇ ਹੀ ਇਹ ਸਾਡੇ ਨਾਲ ਦੋਸਤੀ ਕਰ ਰਿਹਾ ਹੈ। ਮਨ ਇਹਨਾਂ ਬੰਧਨਾਂ ਦੇ ਵਿੱਚ ਆ ਚੁੱਕਾ ਹੈ, ਇਸ ਆਕਾਰ ਦੇ ਪਦਾਰਥਾਂ ਤੱਕ ਹੀ ਇਹਦੀ ਦੋਸਤੀ ਹੈ, ਇੱਥੋਂ ਤੱਕ ਹੀ ਸੀਮਿਤ ਹੈ। ਤੇ ਜਦੋਂ ਇਹ ਦੇਖਿਆ ਤੇ ਨਾਲੇ ਇੱਧਰ ਦੇਖਿਆ ਵੀ ਜਿਹੜਾ ਬ੍ਰਹਮ ਹੈ, ਪਰਮਾਤਮਾ ਹੈ, ਉਹਦਾ ਪਿਆਰ ਤੇ ਨਿਰਸਵਾਰਥ ਹੈ। ਅਸੀਂ ਤਾਂ ਉਹਦੀ ਅੰਸ਼ ਹਾਂ, ਉਹਦੇ ਵਿੱਚੋਂ ਪੈਦਾ ਹੋਏ ਹਾਂ। ਤੇ ਜਦੋਂ ਮਨ ਨੂੰ ਪਹਿਚਾਣ ਆ ਗਈ ਤਾਂ ਫਿਰ ਉਸਨੇ ਕਿਹਾ, ਕਹਿੰਦੇ ਗੁਸਾਈ ਮਹਿੰਡਾ ਇਠੜਾ, ਅਮ ਅੱਬੇ ਨਾਲੋਂ ਮਿੱਠੜਾ, ਭੈਣ ਭਾਈ ਸਭ ਸੱਜਣਾ, ਤੁਧ ਜਿਹਾ ਕੋਈ ਨਾਹੀ ਜੀਉ। ਕਹਿੰਦੇ ਉਹਦੇ ਵਰਗਾ ਕੋਈ ਨਹੀਂ ਹੈ। ਅਸੀਂ ਦੇਖਿਆ, ਉਹ ਆਂਹਦੇ ਨੇ ਹਰ ਜੈਸਾ ਪੁਰਖ ਨ ਲੱਭਈ, ਸਭ ਦੇਖਿਆ ਜਗਤ ਮੈਂ ਟੋਲੇ। ਹਰੀ ਵਰਗਾ, ਪਰਮੇਸ਼ਰ ਵਰਗਾ ਸੁਖਦਾਈ ਸੱਜਣ ਮਿੱਤਰ ਜਿਹੜਾ ਹੈ ਕੋਈ ਨਹੀਂ ਹੈ। ਸੰਸਾਰ ਦੇ ਵਿੱਚ ਸਾਰੇ ਹੀ ਪਦਾਰਥਾਂ ਦੇ ਬੱਝੇ ਹੋਏ ਨੇ, ਮਾਇਆ ਦੇ ਬੱਝੇ ਹੋਏ ਨੇ। ਹੁਣ ਆਪਾਂ ਵੀ ਦੇਖਦੇ ਹਾਂ, ਆਪਾਂ ਆਪਣੀ ਜੋਤ ਦਾ ਇਸਤੇਮਾਲ ਕਰਦੇ ਹੋਏ ਹਾਂ ਤੇ ਸੰਸਾਰ ਦੇ ਵਿੱਚ ਵਿਚਰਦੇ ਹੋਏ ਤੁਸੀਂ ਦੇਖਦੇ ਹੋ ਜੋਤ ਦਾ ਇਸਤੇਮਾਲ ਕਰਦੇ ਹੋਏ ਤੁਹਾਡੀ ਕਿਸੇ ਦੀ ਉਮਰ ਚਾਲੀ ਸਾਲ ਹੋ ਗਈ, ਕਿਸੇ ਦੀ ਪੰਜਾਹ ਸਾਲ ਹੋ ਗਈ। ਤੁਸੀਂ ਦੱਸੋ ਵੀ ਸੰਸਾਰ ਦੇ ਵਿੱਚ ਹੀ ਰਹਿੰਦੇ ਹੋ ਤੇ ਸੰਸਾਰ ਦੇ ਵਿੱਚ ਅਸੀਂ ਵਿਚਰਦੇ ਹਾਂ ਤੇ ਆਪਾਂ ਦੇਖਦੇ ਹਾਂ। ਹੁਣ ਜੇ ਮਨ ਇਸ ਸੰਸਾਰ ਨਾਲ ਜੁੜਿਆ ਹੋਇਆ ਤੇ ਮਾਇਆ ਦੇ ਵਿਚਾਰਾਂ ਦੇ ਵਿੱਚ, ਬੰਧਨਾਂ ਵਿੱਚ ਬੱਝਾ ਹੋਇਆ ਹੈ, ਆਪਣੀ ਜੋਤ ਦਾ ਉਸਨੂੰ ਨਹੀਂ ਪਤਾ। ਤੇ ਗੁਰੂ ਨੇ ਇਸ ਮਾਇਆ ਦੇ ਭਰਮ ਦੇ ਵਿੱਚੋਂ ਕੱਢ ਕੇ ਜਦੋਂ ਬ੍ਰਹਮ ਦੇ ਨਾਲ ਜੋੜਿਆ, ਦੇਖਿਆ ਤੇ ਸੁੱਖ ਮਿਲਿਆ ਤੇ ਪਛਾਣ ਹੋ ਗਈ ਵੀ ਇਹੀ ਅਸਲ ਵਿੱਚ ਮੇਰਾ ਮਾਤਾ ਪਿਤਾ ਹੈ, ਇਹੀ ਅਸਲ ਦੇ ਵਿੱਚ ਸੱਜਣ ਹੈ। ਤੇ ਫਿਰ ਜਿਨ੍ਹਾਂ ਗੁਰਮੁਖਾਂ ਨੇ ਦਰਸ਼ਨ ਕੀਤੇ ਤਾਂ ਉਹਨਾਂ ਨੇ ਪਾਰ ਬ੍ਰਹਮ ਨੂੰ, ਪਰਮਾਤਮਾ ਨੂੰ ਸੱਚਾ ਸੱਜਣ ਕਿਹਾ ਹੈ। ਕਹਿੰਦੇ ਇਹ ਜਿਹੜਾ ਸੱਜਣ ਹੈ ਇਹ ਸਾਡੇ ਹਰ ਵਕਤ ਨਾਲ ਰਹਿੰਦਾ ਹੈ, ਅੰਗ ਸੰਗ ਰਹਿੰਦਾ ਹੈ। ਤੇ ਜਦੋਂ ਆਪਾਂ ਇੱਥੇ ਹਾਂ ਤਦ ਵੀ ਨਾਲ ਹੈ, ਦੇਹ ਨੂੰ ਛੱਡ ਜਾਂਦੇ ਹਾਂ ਤਦ ਵੀ ਸਾਡੇ ਅੰਗ ਸੰਗ ਹੈ।
ਤਾਂ ਉਹਨਾਂ ਨੇ ਕਿਹਾ ਵੀ ਇਹ ਸੱਚਾ ਸੱਜਣ ਹੈ। ਤੇ ਆਪਾਂ ਨੂੰ ਵੀ ਬਾਣੀ ਦੇ ਵਿੱਚ ਦੱਸਿਆ ਵੀ ਤੁਸੀਂ ਵੀ ਉਹ ਸੱਜਣ ਦੇ ਨਾਲ ਪਿਆਰ ਕਰੋ। ਤੇ ਕਿਹਨੂੰ ਕਹਿੰਦੇ ਨੇ? ਕਹਿੰਦੇ ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ। ਆਪਾਂ ਪੜ੍ਹਦੇ ਤਾਂ ਸਵੇਰੇ ਸ਼ਾਮ ਹੀ ਹਾਂ, ਤੇ ਬੈਠਣਾ ਕਿਹਨੇ ਹੈ ਉਹ ਸੱਜਣ ਦੇ ਨਾਲ? ਬੈਠਣਾ ਹੈ ਨਾ ਫਿਰ ਉਹਦੇ ਨਾਲ ਤਾਂ। ਸੋ ਆਓ, ਜਿਨ੍ਹਾਂ ਨੇ ਧਿਆਨ ਲਾਉਣਾ ਸਿੱਖਿਆ ਹੈ ਉਹ ਧਿਆਨ ਵਿੱਚ ਆਓ, ਜਿਨ੍ਹਾਂ ਨੇ ਉਹਦੀ ਆਵਾਜ਼ ਨੂੰ ਸੁਣਨਾ ਸਿੱਖਿਆ ਹੈ ਉਹਦੀ ਆਵਾਜ਼ ਨੂੰ ਸੁਣੋ, ਤੇ ਦੂਸਰੇ ਸੁਣਨ ਵਿੱਚ ਬੈਠੋ। ਆਓ ਆਪਾਂ ਉਹ ਸੱਜਣ ਦੇ ਨਾਲ ਵੀ ਜੁੜੀਏ, ਕਿਸ ਤਰ੍ਹਾਂ ਉਹ ਸਾਨੂੰ ਪਿਆਰ ਕਰਦਾ ਹੈ, ਕਿੰਨਾ ਪਿਆਰਾ ਹੈ। ਆਪਾਂ ਨਾ ਹੋਵੇ ਵੀ ਗੱਲਾਂ ਦੇ ਵਿੱਚ ਹੀ ਰਹਿ ਜਾਈਏ। ਪੜ੍ਹਦੇ ਹਾਂ, ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ। ਜਿਹਦੇ ਕੋਲ ਬੈਠੇ ਆਪਾਂ ਸੋਭਦੇ ਹਾਂ, ਸੋਹਣੇ ਲੱਗਦੇ ਹਾਂ। ਸਭਨਾਂ ਦਾ ਵੇਸਾਹ, ਉਹ ਸਾਰਿਆਂ ਦਾ ਧਿਆਨ ਰੱਖਦਾ ਹੈ। ਆਓ ਸਾਰੇ ਆਪਾਂ ਉਹਦੇ ਨਾਲ ਜੁੜੀਏ। ਵਾਹਿਗੁਰੂ। ਜਿਨ੍ਹਾਂ ਨੇ ਦਰਸ਼ਨ ਕੀਤੇ ਨੇ ਉਹਨਾਂ ਨੇ ਦੇਖਣਾ ਹੈ। ਗੁਰੂ ਗੁਰੂ ਵਾਹਿਗੁਰੂ।